ਵਿੱਕੀ ਮਸ਼ਾਲ ਉਹ ਜਿੱਤਿਆ ਹੋਇਆ ਸੀ। ਚੌਥੇ ਬੂਥ ਦੀ ਜਿਹੜੀ ਮਸ਼ੀਨ ਤੋੜੀ ਗਈ ਹੈ, ਉਹ ਮਸ਼ੀਨ ਬਿਲਕੁਲ ਉਹਨੇ ਤੋੜੀ ਨਹੀਂ ਹੈਗੀ, ਕਿਉਂਕਿ
ਗੁਰਕੀਰਤ ਸਿੰਘ ਜੀ ਨੇ ਕਿੰਨੀਆਂ ਗਾਲਾਂ ਕੱਢੀਆਂ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਲੀਡਰਾਂ ਨੂੰ ਸ਼ੋਭਦਾ ਇਹ ਗੱਲਾਂ? ਇਹ ਉੱਥੇ ਧੀਆਂ ਭੈਣਾਂ ਵੀ ਸੀਗੀਆਂ।
ਲੰਬਾ ਸਮਾਂ ਇਹਨਾਂ ਦਾ ਕਬਜ਼ਾ ਰਿਹਾ, ਜੱਦੀ ਜਿੱਦਾਂ ਮੁਲਕ ਆਜ਼ਾਦ ਹੋਇਆ ਇਹਨਾਂ ਦਾ ਹੀ ਕਬਜ਼ਾ ਰਿਹਾ। ਸ਼ਹਿਰ ਦੇ ਹਾਲਾਤ ਤਾਂ ਦੇਖੋ ਕੀ ਨੇ ਜੀ ਤੁਸੀਂ। ਮੰਤਰੀ ਸਾਹਿਬ ਹਰੇਕ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਕਹਿੰਦੇ ਨੇ ਵੀ ਕੂੜਾ ਕਿਵੇਂ ਪਿਆ ਸੀ ਚੌਂਕਾਂ ਦੇ ਵਿੱਚ ਕੂੜਾ ਜੀ।
ਜਿਹਨੇ ਮਸ਼ੀਨ ਤੋੜੀ ਆ, ਐਸਾ ਐਟਮੋਸਫੇਅਰ ਕ੍ਰੀਏਟ ਕਰਤਾ ਕਿ ਉੱਥੇ ਇਹੋ ਜਿਹੇ ਹਾਲਾਤ ਬਣ ਗਏ ਕਿ ਇੱਥੇ ਤਾਂ ਗੋਲੀ ਵੀ ਚੱਲ ਸਕਦੀ ਹੈ, ਕੋਈ ਮਰ ਵੀ ਸਕਦਾ। ਧਰਨੇ ਲਾ ਰਹੇ ਨੇ, ਧਰਨੇ ਲਾ ਕੇ ਉਹਦੇ ਵਿੱਚ ਸ਼ਰੇਆਮ ਗਾਲਾਂ ਕੱਢ ਰਹੇ ਨੇ। ਆ ਵੀਡੀਓ ਨੇ ਮੈਂ ਤੁਹਾਨੂੰ ਦੇ
ਇਲਜ਼ਾਮ ਇਹ ਲਾਏ ਜਾ ਰਹੇ ਵੀ ਇਹ ਮਸ਼ੀਨ ਤੋੜੀ ਗਈ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਵੀ ਜਿਹੜਾ ਕੈਂਡੀਡੇਟ ਜਿਹੜੀ ਜਿਹੜੀ ਬੂਥ ਦੇ ਵਿੱਚੋਂ ਜਿੱਤ ਰਿਹਾ ਹੋਵੇ, ਉਸ ਨੂੰ ਕਿਵੇਂ ਤੋੜ ਸਕਦਾ?
ਜੇ ਕੋਈ ਕੰਮ ਹੋਇਆ ਕਮੇਟੀ ਦੇ ਵਿੱਚ, ਕੋਈ ਹੋਇਆ ਕਿਸੇ ਕਿਸਮ ਦਾ, ਉਹਦੇ ਖਿਲਾਫ ਤਾਂ ਮੰਤਰੀ ਸਾਬਕਾ ਮੰਤਰੀ ਸਾਹਿਬ ਨੇ ਧਰਨਾ ਕੋਈ ਲਾਇਆ ਨਹੀਂ, ਨਾ ਉਹਨੂੰ ਕੁਝ ਬਰਖਾਸਤ ਕਰਿਆ, ਕੁਝ ਹੋਰ ਕਰਿਆ। ਜੇ ਕੋਈ ਘਪਲੇਬਾਜ਼ੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਉਰੇ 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 ਪਹੁੰਚੇ ਨੇ ਅੱਜ ਇਸ ਪ੍ਰੈਸ ਕਾਨਫਰੰਸ ਤੇ। ਦੇਖੋ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਵਾਂ ਆਇਆ ਹਜੇ ਅਤੇ ਥੋੜ੍ਹੇ ਟਾਈਮ ਹੋਇਆ ਮੈਨੂੰ ਆਏ ਨੂੰ, ਪਰ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੀਆਂ ਜੋ ਖੰਨੇ ਪ੍ਰਤੀ ਸੇਵਾਵਾਂ ਨੇ, ਜੋ ਉਹਨਾਂ ਨੇ ਕੰਮ ਕੀਤੇ ਨੇ, ਜੋ ਉਹਨਾਂ ਦੀ ਛਵੀ ਹੈ, ਮੈਂ ਉਹਨੂੰ ਦੇਖ ਕੇ ਇਸ ਪਾਰਟੀ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਨੇ ਕਦੇ ਕਿਸੇ ਪਾਰਟੀ ਦੇ, ਕਿਸੇ ਹੋਰ ਆਪੋਜੀਸ਼ਨ ਪਾਰਟੀ ਦੇ ਵੀ ਮੈਂਬਰ ਨਾਲ ਕਦੇ ਕੋਈ ਧੱਕਾ ਨਹੀਂ ਕੀਤਾ, ਹਮੇਸ਼ਾ ਸ਼ਹਿਰ ਦੀ ਤਰੱਕੀ ਲਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਉਹਦਾ ਹੀ ਨਤੀਜਾ ਹੈ ਜਿਹੜਾ ਇਸ ਚੋਣ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ। ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇਹ ਸਾਰਾ ਪਲਾਨ ਬਣਾਇਆ ਗਿਆ। ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ, ਆਹ ਆਰ ਓ ਦੀ ਰਿਪੋਰਟ ਆ ਜੋ ਉਹਨਾਂ ਨੇ ਪੁਲਿਸ ਨੂੰ ਭੇਜੀ ਹੈ। ਜਿਹੜਾ ਉਹ ਇਲੈਕਸ਼ਨ ਦਾ ਆਰ ਓ ਸੀ, ਉਹਨੇ ਕਿਹਾ ਵੀ ਇੱਕ ਅਣਪਛਾਤੇ ਵਿਅਕਤੀ ਨੇ ਉੱਥੇ ਮਸ਼ੀਨ ਤੋੜਤੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਜੋ ਬੰਦੇ ਨੇ ਉਹਨਾਂ ਨੇ ਸਾਨੂੰ ਆ ਕੇ ਘੇਰ ਲਿਆ, ਸਾਨੂੰ ਅੱਠ ਘੰਟੇ ਬੰਦਕ ਬਣਾ ਕੇ ਰੱਖਿਆ, ਛੇ ਘੰਟੇ ਅੰਦਰ ਲੇਡੀਜ਼ ਸੀਗੀਆਂ, ਸਾਰੇ ਬੰਦਿਆਂ ਨੂੰ ਬਹੁਤ ਬੁਰੀ ਤਰ੍ਹਾਂ ਸਾਨੂੰ ਉੱਥੇ ਸਫਰ ਕਰਨਾ ਪਿਆ। ਉਹਨੇ ਪੁਲਿਸ ਨੂੰ ਆਪਣੀ ਇੱਕ ਦਰਖਾਸਤ ਦਿੱਤੀ ਹੈ। ਅਸੀਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਵੀ ਇਹ ਦਰਖਾਸਤ 'ਤੇ ਪੁਲਿਸ ਕਾਰਵਾਈ ਕਰੇ ਜਿਹੜੀ ਉਹਨਾਂ ਨੇ ਦਿੱਤੀ ਹੈ। ਨੰਬਰ ਦੋ, ਜਿਹੜੀ ਕਾਂਗਰਸ ਪਾਰਟੀ ਇਲਜ਼ਾਮ ਲਗਾ ਰਹੀ ਹੈ ਬਈ ਮਸ਼ੀਨ ਵਿੱਕੀ ਮਸ਼ਾਲ ਜੀ ਨੇ ਤੋੜਤੀ, ਆਹ ਉਹਦੀ ਇੱਕ ਰਿਪੋਰਟ ਆ ਜਿਹੜੀ ਆਰ ਓ ਨੇ ਬਣਾਈ ਆ ਅਤੇ ਉਸ ਦੇ ਪ੍ਰੈਜ਼ਾਈਡਿੰਗ ਅਫਸਰ ਨੇ ਜਿਹੜੀ ਲਿਖੀ ਆ, ਉਹਦੇ ਵਿੱਚ ਉਹਨੇ ਸਾਫ਼ ਲਿਖਿਆ ਵੀ ਕੋਈ ਇੱਕ ਅਣਪਛਾਤਾ ਵਿਅਕਤੀ ਇਸ ਨੂੰ ਤੋੜ ਗਿਆ। ਉਹਦੇ ਵਿੱਚ ਸਤਨਾਮ ਸਿੰਘ ਦੇ ਵੀ ਸਾਈਨ ਨੇ, ਇੱਕ ਸਾਰੇ ਜਿੰਨੇ ਕਿ ਹਰਜੋਤ ਸਿੰਘ ਦੇ ਵੀ ਸਾਈਨ ਨੇ, ਰਮਨਦੀਪ ਸਿੰਘ ਦੇ ਵੀ, ਮਨਦੀਪ ਸਿੰਘ ਦੇ ਵੀ, ਗੁਰਦੀਪ ਸਿੰਘ ਦੇ ਵੀ। ਸਰ ਇਹ ਮਸ਼ੀਨ ਤੋੜਨ ਤੋਂ ਬਾਅਦ ਦੇ ਜਿਹੜੀ ਹੈਗੀ ਆ ਉਹ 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 ਸਾਈਨ ਨੇ ਇਹ।
ਇਹ ਮਸ਼ੀਨ ਤੋੜਨ ਤੋਂ ਬਾਅਦ ਹੋਏ ਸਾਈਨ ਇਹ?
ਬਾ
ਅੰਦਰ ਵੀ ਆ ਕੇ ਬੈਠ ਸਕਦਾ ਤੁਹਾਡੇ ਕੋਲ ਜੇ ਮਸ਼ੀਨ ਚੱਕ ਕੇ ਲੈ ਕੇ ਜਾ ਸਕਦਾ ਐਡੀ ਸਿਕਿਉਰਿਟੀ ਦੇ ਵਿੱਚ,
ਜ਼ਰੂਰ ਬੈਠ ਸਕਦੇ। ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸਾਂ, ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਜਦ ਸਥਿਤੀ ਦੇ ਵਿੱਚ ਕਾਂਗਰਸੀ ਬਾਅਦ ਦੇ ਵਿੱਚ ਰੌਲਾ ਪਾ ਕੇ ਵੀ ਅੰਦਰ ਗਏ ਨੇ, ਤਾਂ ਕਿਹੜੀ ਸਥਿਤੀ ਨਹੀਂ ਬਣ ਸਕਦੀ ਜੀ ਉੱਥੇ?
ਐਡੀ ਸਿਕਿਉਰਿਟੀ 'ਚ ਕੋਈ ਆ ਸਕਦਾ ਜੀ?
ਉੱਥੇ ਕਿੰਨੀ ਮਾੜੀ ਸਥਿਤੀ ਸੀ, ਅਸੀਂ ਬਾਹਰ ਖੜ੍ਹੇ ਸੀਗੇ, ਅਸੀਂ ਵੀ ਉਹ ਸਿਕਿਉਰਿਟੀ ਤੋਂ ਪੁੱਛੋ ਜੀ ਮੈਨੂੰ, ਮੈਂ ਥੋੜ੍ਹਾ ਸਿਕਿਉਰਿਟੀ ਸੀਗਾ।
ਫਿਰ ਸਿਕਿਉਰਿਟੀ ਕੀ ਕਰਦੇ ਸੀਗੇ ਜੀ ਉੱਥੇ?
ਅਸੀਂ ਇੱਕ ਚੋਣ ਜਾਬਤੇ ਦੇ ਵਿੱਚ
ਜੀ ਸਰ, ਫਿਰ ਇਸ ਹਿਸਾਬ ਨਾਲ ਤਾਂ ਭਵਿੱਖ 'ਚ ਕੋਈ ਵੀ ਇਲੈਕਸ਼ਨ ਹੋਊਗਾ, ਲਾਠੀਚਾਰਜ ਕੀਤਾ ਜਾ ਸਕਦਾ, ਟੌਰਪੀਡੋ ਕੀਤਾ ਜਾ
ਕੋਈ ਵੀ ਮੈਂ ਇਲੈਕਸ਼ਨ, ਤੁਸੀਂ ਜਿਹੜੀ ਪਾਰਟੀ ਜਿਹੜੀ ਪਾਰਟੀ ਇਲਜ਼ਾਮ ਲਾ ਰਹੀ ਆ, ਮੈਂ ਉਹਦਾ ਇਤਿਹਾਸ ਦੱਸਦਾ ਤੁਹਾਨੂੰ ਕੀ ਹੈ, ਮੇਰੇ ਨਾਲ ਕੀ ਹੋਇਆ। ਤੁਸੀਂ ਸਾਰੀ ਪ੍ਰੈਸ ਨੂੰ ਜਾਣਦੇ ਹੋ ਤੁਸੀਂ ਕੀ ਕੀਤਾ ਉਹਨਾਂ ਨੇ। ਰਾਤ ਨੂੰ ਸੌ ਬੰਦਾ ਮੇਰੇ ਘਰੇ ਵਾੜ ਕੇ ਮੇਰੇ ਬੱਚਿਆਂ ਨੂੰ, ਮੈਨੂੰ ਮੇਰੇ ਤੇ ਪਰਚਾ ਦੇ ਕੇ।
ਯਾਨੀ ਕਿ ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਸਰ, ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਵੀ ਇੱਦਾਂ ਹੀ ਚੱਲਦਾ ਜਾਊਗਾ।
ਹੈਂ ਜੀ, ਇਹ ਟ੍ਰੈਂਡ ਸੈੱਟ ਕਰ ਰਹੀ ਹੈ ਜੀ ਕਾਂਗਰਸ ਖੰਨੇ ਦੇ ਵਿੱਚ। ਉਦੋਂ ਪਹਿਲਾਂ ਅਸ਼ੋਕ ਤਿਵਾੜੀ ਜੀ ਨੇ ਆਪਣੇ ਛਾਂਟੀ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਬੂਥ ਕੈਪਚਰਿੰਗ ਕੀਤੀ, ਉਹਨਾਂ ਨੇ ਸਾਰੀਆਂ ਪਰਚੀਆਂ ਪਾੜਤੀਆਂ ਜੀ, ਦੁਬਾਰਾ ਚੋਣ ਹੋਈ ਆ, ਬੈਲਟ ਪੇਪਰ ਪਾੜੇ ਨੇ ਜੀ ਉਸ ਵੇਲੇ ਉਹਨਾਂ ਨੇ।
ਬੈਲਟ ਬੈਲਟ ਪੇਪਰ ਪਾੜੇ ਗਏ ਉਦੋਂ।
ਇਹਨਾਂ ਦਾ ਰਿਕਾਰਡ ਇਹੀ ਹੈ ਜੀ। ਤੁਸੀਂ ਇਕਬਾਲ ਨੂੰ ਪੁੱਛੋ ਜੀ, ਇਕਬਾਲ ਨੇ ਕਿ ਸੀਲਾਂ ਤੋੜਤੀਆਂ ਸਾਰੀਆਂ ਮਸ਼ੀਨਾਂ, ਦੋ ਹਜ਼ਾਰ ਇੱਕੀ ਦੇ ਵਿੱਚ ਸਾਰੀਆਂ ਮਸ਼ੀਨਾਂ ਬਦਲਤੀਆਂ।
ਫਿਰ ਸਰ, ਅਜਿਹੀਆਂ ਘਟਨਾਵਾਂ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਸਤਰਕ ਕਿਉਂ ਨਹੀਂ ਕੀਤਾ ਕਿ ਜੇਕਰ ਪਿਛੋਕੜ ਜਿਹੋ ਜਿਹੀਆਂ ਹੋ ਸਕਦੀਆਂ ਨੇ ਤਾਂ ਵਰਤਮਾਨ 'ਚ ਵੀ ਹੋ ਸਕਦੀਆਂ, ਭਵਿੱਖ 'ਚ ਵੀ ਹੋ ਸਕਦੀਆਂ ਨੇ? ਤਾਂ ਸਰ, ਜਿਹੜਾ ਸਿਕਿਉਰਿਟੀ ਦਾ ਸਿਸਟਮ ਸੀ ਉਹ ਕਿਉਂ ਨਹੀਂ ਜਾਂਚਿਆ ਗਿਆ?
ਜਿਹੜਾ ਇਹਨਾਂ ਦਾ ਜੀ ਦੇਖੋ, ਮੈਂ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਇਸ ਨੂੰ ਸਿਆਸਤ ਨਹੀਂ ਹਜੇ ਆਉਂਦੀ। ਜਿਹੜੀ ਇਹਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਦਾਅ ਪੇਚਾਂ ਦਾ ਬਿਲਕੁਲ ਨਹੀਂ, ਬਿਲਕੁਲ ਗਿਆਨ ਨਹੀਂ ਹੈ। ਇਹ ਆਪਣੇ ਸਿੱਧੇ ਢੰਗ ਨਾਲ ਚੱਲਦੇ ਨੇ। ਜੇ ਸਰਕਾਰ ਵਾਂਗੂ ਇਹ ਚੋਣ ਲੜੀ ਜਾਂਦੀ ਤਾਂ ਇਹ ਫਰਕਣੇ ਵੀ ਨਹੀਂ ਸੀ ਜੀ ਉੱਥੇ। ਇਹ ਚੋਣ ਸਿਰਫ ਸਿੱਧੀ ਸਿੱਧੇ ਤੌਰ ਤੇ ਲੜੀ ਗਈ ਆ। ਜਿਹੜੀ ਕਾਂਗਰਸ ਨੇ ਉਹ ਆਪਣੀਆਂ ਚਾਲਾਂ ਸ਼ੁਰੂ ਕਰਤੀਆਂ, ਮੰਤਰੀ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਸਾਰਾ ਕੀਤਾ, ਚੋਣ ਜਿੱਤਣ ਵਾਸਤੇ ਕੀਤਾ। ਸਾਰਿਆਂ ਨੂੰ ਪਤਾ ਸੀ ਮਾਡਲ ਟਾਊਨ ਦੇ ਵਿੱਚ ਕੌਣ ਲੀਡ ਕਰ ਰਿਹਾ ਜੀ। ਸਾਨੂੰ ਪਤਾ ਸੀ ਵੀ ਕੀ ਵੀ ਸਾਨੂੰ ਪਤਾ ਸੀ ਚੌਧਰੀ ਆਪਣੇ ਘਰ ਵਾਲੇ ਬੂਥ ਦੇ ਵਿੱਚੋਂ ਚੌਧਰੀਆਂ ਦੀ ਉੱਥੇ ਵੋਟ ਆ, ਉਹਨਾਂ ਦਾ ਚਲੋ ਉਹਨਾਂ ਦਾ ਫਰਜ਼ ਸੀ, ਉਹਨਾਂ ਦੇ ਪਰਿਵਾਰ ਨੂੰ ਉਹਨਾਂ ਨੇ ਵੋਟ ਪਾਉਣੀ ਸੀ, ਸਾਨੂੰ ਪਤਾ ਸੀ ਉੱਥੋਂ ਲੀਡ ਕਰੂਗਾ।
ਇੱਧਰ ਸਾਡਾ ਉਹ ਸੀ
ਇੱਧਰਲੇ ਪਾਸੇ ਇਹਨਾਂ ਦੀ ਬਰਾਦਰੀ ਸੀਗੀ ਸਾਰੀ, ਉਧਰ ਉਹਦੀ ਬਰਾਦਰੀ ਸੀ, ਇੱਧਰ ਇਹਨਾਂ ਦੇ ਪਰਿਵਾਰ ਸੀਗੇ, ਦਸ ਸਾਲ ਦੇ ਸੀ।
ਜਿਵੇਂ ਪਰਿਵਾਰ ਦਸ ਸਾਲ ਦੇ ਕੰਮ ਕੀਤੇ।
ਸਾਨੂੰ ਪਤਾ ਸੀ ਇੱਧਰੋਂ ਅਸੀਂ ਬਹੁਤ ਵੱਡੀ ਲੀਡ ਲਵਾਂਗੇ।
ਇਸ ਗੱਲ ਵਾਸਤੇ ਇੰਨੀ ਲੇਟ ਕਿਉਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਪ੍ਰੈਸ ਕਾਨਫਰੰਸ ਅਸੀਂ ਲੇਟ ਤਾਂ ਅਸੀਂ ਤਾਂ ਕਰਨੀ ਨਹੀਂ ਸੀ ਚਾਹੁੰਦੇ ਜੀ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਕਰਕੇ। ਮੈਂ ਅੱਜ ਵੀ ਨਹੀਂ ਸੀ ਮੰਨਦਾ, ਸਾਰਿਆਂ ਨੂੰ ਕਿਹਾ ਵੀ ਅੱਜ ਵੀ ਨਹੀਂ ਕਰਨੀ ਆਪਾਂ ਅਠਾਈ ਤੇ, ਪਰ ਜਦੋਂ ਬੋਲਣੋਂ ਹੀ ਨਹੀਂ ਹਟਦੇ ਤਾਂ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਹੈ। ਗੱਲ ਕੀ ਹੈ ਜੀ, ਕਾਂਗਰਸ ਹਮੇਸ਼ਾ ਹੀ ਇਲੈਕਸ਼ਨ ਲੁੱਟਦੀ ਰਹੀ ਆ। ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਨੇ, ਉਰੇ ਆਪਣਾ ਪ੍ਰਭਾਵ ਛੱਡਣ ਵਾਸਤੇ ਰਾਜੇ ਰਾਜੇ ਵੜਿੰਗ ਨੇ ਕਿਤੇ ਹੋਰ ਨਹੀਂ ਧਰਨਾ ਦੇਤਾ ਜਾ ਕੇ, ਬਾਜਵੇ ਨੇ ਹੋਰ ਨਹੀਂ ਧਰਨਾ ਦੇਤਾ, ਕਿੱਡੀਆਂ ਕਿੱਡੀਆਂ ਇਲੈਕਸ਼ਨਾਂ ਹੋਈਆਂ ਨੇ। ਇਹ ਸਾਰੀ ਉਰੇ ਉਹ ਸੀ ਇੱਕ ਇਲੈਕਸ਼ਨ ਵਾਸਤੇ ਉਰੇ ਸਾਰਾ ਇੱਕ ਸੈਰੀਓ ਪ੍ਰੀ ਪਲਾਨਡ ਸਾਰਾ ਕੰਮ ਸੀਗਾ।
ਯਾਨੀ ਕਿ ਪ੍ਰੀ ਪਲਾਨਡ ਸੀਗਾ ਸਰ ਸਾਰਾ।
ਕਿਉਂਕਿ ਅਸੀਂ ਅਸੀਂ ਉੱਥੇ ਗਏ, ਮੈਂ ਅੰਦਰ ਹੀ ਨਹੀਂ ਗਿਆ ਜੀ, ਮੈਂ ਸਾਰੀ ਇਲੈਕਸ਼ਨ ਮੈਂ ਉੱਥੇ ਰਿਹਾ, ਕਿਸੇ ਨਾਲ ਕੋਈ ਲੜਾਈ ਨਹੀਂ ਹੋਈ ਉੱਥੇ, ਇਕੱਠੇ ਬੈਠੇ ਰਹੇ ਆ ਸਾਰੇ। ਇੱਕੋ ਦਮ ਐਂਡ ਦੇ ਵਿੱਚ ਹੋਇਆ। ਜਿਹੜਾ ਤੁਸੀਂ ਇਹਨਾਂ ਨੂੰ ਪੁੱਛਦੇ ਹੋ ਵੀ ਤੁਹਾਨੂੰ ਕਿਵੇਂ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਕਿਹਨੇ ਤੋੜੀ ਹੈ ਜੀ। ਤੁਸੀਂ ਇਕਬਾਲ ਸਿੰਘ ਤੋਂ ਪੁੱਛੋ ਜੀ, ਉਹ ਅੰਦਰ ਸੀਗਾ ਵੀ ਕਿਹਨੇ ਤੋੜੀ ਹੈ। ਕਿਸੇ ਹੋਰ ਪਾਰਟੀ ਦਾ ਕੋਈ ਬਿਆਨ ਹੀ ਨਹੀਂ ਹੈ ਜੀ। ਸਿਰਫ ਇਹੀ ਕਹਿੰਦੇ ਨੇ, ਇਹਨਾਂ ਨੇ ਹੀ ਆਪਣਾ ਸਾਰਾ ਆਪਣਾ ਤਰੀਕੇ ਨਾਲ ਬਣਾਇਆ ਸੀ ਬਦਨਾਮ ਕਰ। ਹੁਣ ਜੋ ਸ਼ਹਿਰ ਦੇ ਕੰਮ ਨੇ, ਹੁਣ ਉਰੋਂ ਇਹਨਾਂ ਦਾ ਇਹਨਾਂ ਦੇ ਬਹੁਤ ਬੰਦੇ ਕਹੇ ਨੇ ਵੀ ਵੀਹ ਵੀਹ ਸਾਲ ਦੇ ਅਸੀਂ ਹਰਾਤੇ, ਅਸੀਂ ਇਹ ਮੁੱਖ ਮੰਤਰੀ ਤੋਂ ਹਰਾਤੇ ਜੀ ਪਿਛਲੀ ਵਾਰ।
ਜਿਹੜੇ ਮੁੱਖ ਮੰਤਰੀ ਦਾ ਪਰਿਵਾਰ ਸੀ ਜਿਹੜਾ ਕਦੇ ਹਾਰਿਆ ਨਹੀਂ, ਅਸੀਂ ਉਹ ਹਰਾਤਾ ਜੀ। ਹਾਰ ਤਾਂ ਕੋਈ ਵੀ ਸਕਦਾ, ਜਿੱਤ ਕੋਈ ਵੀ ਸਕਦਾ, ਇਹ ਇੱਕ ਚੋਣ ਆ, ਇਹ ਪਬਲਿਕ ਮਾਈਂਡ, ਠੀਕ ਹੈ ਜੀ ਗੱਲ।
ਇਹ ਤਾਂ ਪਬਲਿਕ ਮੈਂਡੇਟ ਹੈ।
ਆਮ ਆਦਮੀ ਪਾਰਟੀ ਓਕਣੇ ਚੋਣ ਲੜ ਰਹੀ ਸੀ ਜਿਵੇਂ ਐਮਐਲਏ ਦੀਆਂ ਚੋਣਾਂ ਲੜੀਆਂ, ਕੋਈ ਪੈਸਾ ਨਹੀਂ ਖਰਚਿਆ, ਕੋਈ ਕੁਝ ਨਹੀਂ ਕੀਤਾ।
ਗੱਲ ਜੀਤ ਸਾਹਿਬ ਇਹ ਆ ਵੀ ਇਹ ਸਾਰੇ ਸਿਸਟਮ 'ਚ ਤੁਹਾਡੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕ ਦੇ, ਸਮਾਜ ਦੇ, ਸ਼ਹਿਰ ਦੇ ਮੁੱਦੇ ਨੇ, ਉਹ ਨਹੀਂ ਪਿਛੜ ਰਹੇ ਹੈਗੇ ਸਰ, ਜਿਹੜੀ ਇਸ ਤਰ੍ਹਾਂ ਦੀ ਪੋਲਿਟਿਕਸ ਦੀ ਇੱਕ ਸ਼ੁਰੂਆਤ ਹੋ ਰਹੀ ਹੈ?
ਸਾਡਾ ਸੇ ਪਿਛੜ ਨਹੀਂ, ਉਹਦਾ ਕਾਰਨ ਕੌਣ ਆ ਜੀ? ਉਹਦਾ ਕਾਰਨ ਕੌਣ ਆ? ਉਹਦਾ ਕਾਰਨ ਐਮਐਲਏ ਸਾਹਿਬ, ਮੰਤਰੀ ਸਾਹਿਬ ਤਾਂ ਹੈ ਨਹੀਂ ਉਹਦਾ ਕਾਰਨ। ਉਹਦਾ ਕਾਰਨ ਕਾਂਗਰਸ ਆ। ਉਹ ਆਪਣੀ ਧੌਂਸ ਰੱਖਣਾ ਚਾਹੁੰਦੀ ਆ, ਹਜੇ ਵੀ ਹਰੇਕ ਗੱਲ ਦੇ ਵਿੱਚ ਆਪਣੀ ਧੌਂਸ ਰੱਖਦੀ ਹੈ। ਮਿਊਨਿਸਪੈਲਿਟੀ ਦੇ ਵਿੱਚ ਲੰਬਾ ਸਮਾਂ ਇਹਨਾਂ ਦਾ ਕਬਜ਼ਾ ਰਿਹਾ, ਜੱਦੀ ਜਿੱਦਾਂ ਮੁਲਕ ਆਜ਼ਾਦ ਹੋਇਆ ਇਹਨਾਂ ਦਾ ਹੀ ਕਬਜ਼ਾ ਰਿਹਾ। ਸ਼ਹਿਰ ਦੇ ਹਾਲਾਤ ਤਾਂ ਦੇਖੋ ਕੀ ਨੇ ਜੀ ਤੁਸੀਂ। ਮੰਤਰੀ ਸਾਹਿਬ ਹਰੇਕ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਕਹਿੰਦੇ ਨੇ ਵੀ ਕੂੜਾ ਕਿਵੇਂ ਪਿਆ ਸੀ ਚੌਂਕਾਂ ਦੇ ਵਿੱਚ ਕੂੜਾ ਜੀ, ਕੀ ਹਾਲਾਤ ਸੀ, ਕਿੰਨੀ ਮਸ਼ੀਨਰੀ ਆ ਗਈ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦਾ ਕੋਈ ਕਿਸੇ ਨੂੰ ਉਹ ਨਹੀਂ ਕਰਨਾ ਹੈ ਜੀ। ਗੱਲ ਕੀ ਹੈ, ਟੈਂਡਰ ਨਹੀਂ ਲੱਗ ਰਹੇ, ਹੋਰ ਨਹੀਂ ਕੁਝ ਹੋ ਰਿਹਾ, ਸਿਰਫ ਸਰਦਾਰ ਤਰਨਪ੍ਰੀਤ ਸਿੰਘ ਸੋਮ ਨੂੰ ਬਦਨਾਮ ਕਰਨ ਵਾਸਤੇ ਸਾਰੇ ਸ਼ਡਯੰਤਰ ਰਚੇ ਜਾ ਰਚੇ ਜਾ ਰਹੇ ਨੇ।
ਜੀ ਜੀ ਇਸ ਪ੍ਰੈਸ ਕਾਨਫਰੰਸ ਰਾਹੀਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਕੀ ਤੁਸੀਂ?
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਜੀ ਵੀ ਜਿਹੜੀ ਇਹ ਝੂਠੇ ਇਲਜ਼ਾਮ ਲਗਾ ਰਹੇ ਨੇ, ਜੇ ਅਸੀਂ ਬੂਥ ਕੈਪਚਰਿੰਗ ਕਰਨੀ ਹੁੰਦੀ, ਬੂਥ ਕੈਪਚਰਿੰਗ ਕਰਨ ਦਾ ਇਹ ਤਰੀਕਾ ਨਹੀਂ ਹੈ। ਅਸੀਂ ਓਕਣ ਵੀ ਕਰ ਸਕਦੇ ਜਿਵੇਂ ਗੁਰਕੀਰਤ ਨੇ ਕਰੀਆਂ ਸੀਗੀਆਂ,
ਮੈਂ ਤੁਹਾਨੂੰ ਕਰਨੀ ਆਉਂਦੀ ਸੀ ਕਿ ਤੁਸੀਂ ਕਹਿੰਦੇ ਵੀ ਕਰ
ਅਸੀਂ ਕਰ ਸਕਦੇ ਸੀ, ਅਸੀਂ ਉਹਨਾਂ ਤੋਂ ਸਿੱਖੀਆਂ ਨੇ ਗੱਲਾਂ ਕਈ, ਪਰ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਇਹ ਮਸ਼ੀਨ ਤੋੜਨਾ। ਅਸੀਂ ਕਿਤੇ ਬੇਵਕੂਫ ਅਸੀਂ ਇੰਨੇ ਪੁਰਾਣੇ ਬੰਦੇ ਆ, ਸਾਨੂੰ ਪਤਾ ਨਹੀਂ ਵੀ ਜੇ ਮਸ਼ੀਨ ਟੁੱਟ ਗਈ ਉਹਦੀ ਦੁਬਾਰਾ ਚੋਣ ਹੋਊਗੀ।
ਜੀ ਜੀ ਤੁਸੀਂ ਇੰਨੇ ਸੀਨੀਅਰ ਲੀਡਰ ਹੋ, ਕੀ ਤੁਸੀਂ ਅਨਾਉਂਸਮੈਂਟ ਹੋਣ ਤੋਂ ਪਹਿਲਾਂ ਹੀ ਸਟੇਟਮੈਂਟ ਦੇ ਦਿੱਤੀ ਵੀ ਜਿੱਤ ਗਏ, ਜਿੱਤ ਗਏ, ਜਿੱਤ ਗਏ?
ਨਹੀਂ, ਅੰਦਰੋਂ ਆਈ ਸੀ ਵੀ ਆਪਾਂ ਜਿੱਤ ਰਹੇ ਹਾਂ।
ਯਾਰ, ਅੰਦਰੋਂ ਤਾਂ ਬਹੁਤ ਕੁਝ ਆਉਂਦਾ ਜੀ, ਅੰਦਰੋਂ ਇਹ ਤਾਂ
ਅੰਦਰੋਂ ਤਾਂ ਅਣਪਛਾਤੇ ਬੰਦੇ ਸੀ ਜੀ ਸਰ, ਉਹ ਤਾਂ
ਅੰਦਰ ਤਾਂ ਬਹੁਤ
ਨਹੀਂ
ਰਿਊਮਰ ਫੈਲਾਉਣਗੇ ਹੀ ਜੀ,
ਅਣਪਛਾਤੇ ਬੰਦੇ ਸੀਗੇ।
ਨਹੀਂ
ਤੁਸੀਂ
ਉਹ ਤਾਂ ਅਫਵਾਹਾਂ
ਅੰਦਰੋਂ
ਤੁਸੀਂ ਸਟੇਟਮੈਂਟ ਕਿਵੇਂ ਦੇ ਦਿੱਤੀ?
ਫੈਲਾਉਣਗੇ।
ਤੁਸੀਂ ਇਹ ਸਟੇਟਮੈਂਟ
ਉਹ ਯਾਰ ਗੱਲ ਸੁਣੋ, ਕੋਈ ਵੀ ਇਲੈਕਸ਼ਨ ਚੱਲਦੀ ਹੈ, ਚਾਹੇ ਐਮ ਐਲ ਏ ਦੀ ਚੱਲਦੀ ਹੈ, ਚਾਹੇ ਐਮ ਸੀ ਦੀ ਚੱਲਦੀ ਹੈ, ਚਾਹੇ ਪੰਚਾਇਤ ਦੀ ਚੱਲਦੀ ਹੈ, ਜਿਹਨੂੰ ਜਿੱਤਣ ਦੇ ਸੰਕੇਤ ਸੰਕੇਤ ਲੱਗਦੇ ਹੁੰਦੇ ਨੇ ਉਹ ਆਪਣੀ ਖੁਸ਼ੀ ਮਨਾਉਂਦਾ। ਸਾਨੂੰ ਸੰਕੇਤ ਸੀ ਵੀ ਅਸੀਂ ਜਿੱਤਾਂਗੇ ਜੀ, ਸਾਨੂੰ ਪੂਰੇ ਸੰਕੇਤ ਸੀ, ਅਸੀਂ ਪੂਰੇ ਸ਼ੋਰ ਸੀਗੇ ਵੀ ਅਸੀਂ ਜਿੱਤਾਂਗੇ।
ਠੀਕ।
ਇਸ ਲਈ ਸਾਨੂੰ ਇਹ ਸਾਜ਼ਿਸ਼ ਤਹਿਤ ਸਾਨੂੰ ਹਰਾਇਆ ਗਿਆ। ਕੋਈ ਗੱਲ ਨਹੀਂ, ਇਲੈਕਸ਼ਨ ਤਾਂ ਹੋਰ ਆਉਣੇ ਨੇ ਸ਼ਹਿਰ ਦੇ ਵਿੱਚ, ਇੱਕ ਇਲੈਕਸ਼ਨ ਨਾਲ ਥੋੜ੍ਹਾ ਗੱਲ ਮੁੱਕੀ, ਇੱਕ ਇਲੈਕਸ਼ਨ ਨਾਲ ਥੋੜ੍ਹਾ ਵੀ ਪਾਰਟੀ ਇੱਧਰਲੀ ਡਾਊਨ ਹੋ ਗਈ ਉੱਧਰਲੀ ਅਪ ਹੋ ਗਈ। ਤੁਸੀਂ ਦੇਖੋ ਸਹੀ ਕਿਵੇਂ ਡਰਾਮਾ ਹੋ ਰਿਹਾ ਕਿੰਨੇ ਦਿਨ ਦਾ।
ਕੱਲ੍ਹ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਜੀ ਨੇ ਸਾਡੇ ਤੇ ਦੂਸ਼ਣਬਾਜ਼ੀ ਕੀਤੀ ਹੈ, ਸਾਡੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਮ ਦਿੱਤਾ, ਇਹ ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਪਿਛਲੇ ਪੰਜਾਹ ਸਾਲ ਤੋਂ ਤਕਰੀਬਨ ਨਗਰ ਕੌਂਸਲ 'ਤੇ ਇਹਨਾਂ ਦਾ ਕਬਜ਼ਾ ਰਿਹਾ, ਮੈਂ ਵੀ ਉਹਦਾ ਪਾਰਟ ਰਿਹਾ, ਪਰ ਜਿੱਥੇ ਕਿਤੇ ਗਲਤ ਹੁੰਦਾ ਸੀ ਮੈਂ ਉਹਦੇ ਆਵਾਜ਼ ਉਲਟੀ ਆਵਾਜ਼ ਉਠਾਉਂਦਾ ਰਿਹਾ। ਤੁਸੀਂ ਮੈਨੂੰ ਇਹ ਦੱਸੋ ਵੀ ਆਪਣਾ Khanna ਸ਼ਹਿਰ ਪੰਜਾਹ ਸੱਠ ਸਾਲ ਦਾ ਹਾਲੇ ਗਲੀਆਂ ਨਾਲੀਆਂ 'ਚ ਫਸਿਆ ਪਿਆ, ਗਲੀਆਂ ਨਾਲੀਆਂ ਨਹੀਂ ਬਣ ਰਹੀਆਂ, ਲੋਕਾਂ ਨੂੰ ਉੱਥੇ ਹੀ ਉਲਝਾ ਕੇ ਰੱਖਿਆ ਹੋਇਆ ਇਹਨਾਂ ਨੇ। ਦੂਜਾ, ਜਦੋਂ ਪ੍ਰਧਾਨ ਕਮਲਜੀਤ ਸਿੰਘ ਲੱਦੜ ਦੋ ਹਜ਼ਾਰ ਇੱਕੀ 'ਚ ਬੈਠੇ ਆ, ਉਦੋਂ ਧੱਕਾ ਕੌਣ ਕਰ ਰਿਹਾ ਸੀ? ਉਦੋਂ ਗੱਡੀ ਕਿਹਨੇ ਖੋਹੀ ਸੀ? ਉਦੋਂ ਉਹਨੂੰ ਕੌਣ ਤੰਗ ਕਰ ਰਿਹਾ ਸੀ? ਉਦੋਂ ਤਾਂ ਆਮ ਆਦਮੀ ਪਾਰਟੀ ਨਹੀਂ ਸੀਗੀ, ਉਦੋਂ ਕੌਣ ਸੀ? ਦੇਣ ਜਵਾਬ। ਜਿੱਦਣ ਪ੍ਰੋਫੈਸਰ ਕਲੋਨੀ 'ਚ ਸੀਵਰੇਜ ਪੈ ਸਕਦਾ, ਉਦੋਂ ਕਲੋਨੀ ਅਪਰੂਵਡ ਸੀ। ਅੱਜ ਸੜਕਾਂ ਬਣਨ ਲੱਗੀਆਂ, ਅਨਅਪਰੂਵਡ ਹੋ ਗਈਆਂ। ਜਦੋਂ ਖੇਤਾਂ 'ਚ ਸੀਵਰੇਜ ਪਿਆ ਸੀ, ਉਦੋਂ ਕਿਉਂ ਨਹੀਂ ਜਵਾਬ ਦਿੱਤਾ? ਛੋਟਾ Khanna ਜਿਹੜਾ ਗਰਾਊਂਡ ਆ ਬਾਬਾ ਨਿਰਗੁਣ ਦਾਸ ਜੀ ਦਾ, ਉੱਥੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਪੂਰੀ ਮੀਡੀਆ ਨੂੰ ਪਤਾ, ਇੱਕ ਵੀ ਘਰ ਨਹੀਂ ਸੀਗਾ, ਪੰਜ ਕਿੱਲੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਉਦੋਂ ਕਿਉਂ ਨਹੀਂ ਬੋਲੇ? ਸ਼ਹਿਰ ਦੇ ਵਿੱਚ ਜਿਹੜੀ ਇਹਨਾਂ ਦੀ ਦਸ ਸਾਲ ਤੋਂ ਜ਼ਿੰਮੇਵਾਰੀ ਬਣਦੀ ਸੀ, ਦਸ ਸਾਲ ਤੋਂ ਇਹ ਰਹੇ ਨੇ ਉੱਥੇ, ਦੇਣ ਜਵਾਬ। ਇਹਨਾਂ ਨੇ ਗੁਰਵਿੰਦਰ ਸਿੰਘ ਲਾਲੀ ਨਾਲ ਕੀ ਕੀਤਾ ਸੀ? ਦੋ ਹਜ਼ਾਰ ਪੰਦਰਾਂ 'ਚ ਉਹਦੇ ਨਾਲ ਧੋਖਾ ਕੀਤਾ। ਫਿਰ ਦੋ ਹਜ਼ਾਰ ਇੱਕੀ 'ਚ ਜਦੋਂ ਇਲੈਕਸ਼ਨ ਜਿੱਤਿਆ, ਉਹ ਨਗਰ ਕੌਂਸਲ ਦੀ ਪ੍ਰਧਾਨਗੀ ਐਸਸੀ ਕਰਤੀ। ਜੇ ਉਹ ਨਾ ਜਿੱਤਦਾ ਜਨਰਲ ਰਹਿਣੀ ਸੀ, ਉਹ ਜਿੱਤ ਗਿਆ, ਐਸਸੀ ਕਰਤੀ। ਉਹਨੂੰ ਕਹਿੰਦੇ ਤੂੰ ਕੋਰਟ 'ਚ ਜਾ, ਹਾਈ ਕੋਰਟ ਜਾ, ਤੁੜਵਾ ਜਾ ਕੇ। ਉਹਨੂੰ ਹਾਈ ਕੋਰਟ ਭੇਜਤਾ। ਦੂਜੇ ਪਾਸੇ ਆਪਣੇ ਬੰਦੇ ਹਾਈ ਕੋਰਟ ਭੇਜਤੇ, ਜਿਹੜੇ ਆਪਣੇ ਮਨੀਸ਼ ਤਿਵਾੜੀ ਜੀ ਨੇ, ਉਹਦੇ ਭਰਾ ਸੀਗੇ ਅਜੇ ਤਿਵਾੜੀ ਜੱਜ, ਉਹਨਾਂ ਕੋਲ ਭੇਜਤਾ ਵੀ ਤੁਸੀਂ ਜਾ ਕੇ ਤੁੜਵਾਉਣੀ ਨਹੀਂ ਹੈਗੀ, ਤੁਸੀਂ ਇਹਨੂੰ ਐਸਸੀਓ ਰਹਿਣ ਦਿਓ। ਉਦੋਂ ਕਿਹਨੇ ਧੋਖਾ ਕੀਤਾ ਸੀ? ਲਾਈਨੋਂ ਪਾਰ ਦੇ ਸਾਰਾ ਏਰੀਆ ਪੱਟਿਆ ਪਿਆ, ਇਹਨਾਂ ਨੇ ਧੋਖਾ ਨਹੀਂ ਕੀਤਾ? ਜੇ ਦੁਬਾਰਾ ਕਿਤੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਜੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਸਾਡੇ ਨੰਦੀ ਕਲੋਨੀ 'ਚ ਸੀਵਰੇਜ ਨਹੀਂ ਪੈਣਾ ਸੀਗਾ। ਸਾਡੀਆਂ ਸੜਕਾਂ ਪੱਟੀਆਂ ਪਈਆਂ ਨੇ, ਟੈਂਡਰ ਲੱਗ ਨਹੀਂ ਰਹੇ, ਪ੍ਰਧਾਨ ਬਾਰੇ ਇਹ ਕੁਛ ਗੱਲ ਹੀ ਨਹੀਂ ਕਰ ਰਹੇ। ਮੈਨੂੰ ਦੱਸਣ ਬੀਰੂ ਵਾਲੀ ਗਲੀ ਬਣੀ ਹੈ ਕਿ ਨਹੀਂ, ਜਵਾਬ ਦੇ ਦੇਣ।
ਅੱਜ ਦੇ ਵਿਸ਼ੇਸ਼ ਤੇ ਇੱਕ ਵਾਰੀ
ਨਹੀਂ, ਅੱਜ ਦੇ ਵਿਸ਼ੇ ਤੇ ਗੱਲ ਨਹੀਂ, ਉਹ ਸਾਡੀ ਟੀਮ ਦੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਂ ਦੇ ਰਹੇ ਨੇ।
ਉਹ ਬਾਅਦ ਦੀ ਉਹ
ਮੈਂ ਉਸ ਗੱਲ ਤੇ ਗੱਲ ਕਰ ਰਿਹਾ, ਕਿਹੜਾ ਗੈਂਗ ਆ? ਜਦ ਅਸੀਂ ਕਾਂਗਰਸ 'ਚ ਤੇ ਜਦ ਅਸੀਂ ਗੈਂਗ ਦੇ ਉਹ ਸੀਗੇ। ਅੱਜ ਅਸੀਂ ਆਪਣੀ ਪਾਰਟੀ ਲਈ ਇੱਥੇ ਲੋਕਾਂ ਦੇ ਹੱਕਾਂ ਲਈ ਗੱਲ ਕਰਦੇ ਹਾਂ, ਉੱਥੇ ਅਸੀਂ ਗੈਂਗ ਦਾ ਹਿੱਸਾ ਬਣ ਗਏ। ਗੁਰਕੀਰਤ ਸਿੰਘ ਜੀ ਨੇ ਕਿੰਨੀਆਂ ਗਾਲਾਂ ਕੱਢੀਆਂ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਲੀਡਰਾਂ ਨੂੰ ਸ਼ੋਭਦਾ ਇਹ ਗੱਲਾਂ? ਇਹ ਉੱਥੇ ਧੀਆਂ ਭੈਣਾਂ ਵੀ ਸੀਗੀਆਂ, ਇੱਕ ਪਾਸੇ ਆਪ ਹੀ ਕਹਿੰਦੇ ਨੇ ਉੱਥੇ ਭੈਣਾਂ ਬੈਠ ਧੀਆਂ ਭੈਣਾਂ ਬੈਠੀਆਂ ਸੀਗੀਆਂ। ਇੱਕ ਜ਼ਿੰਮੇਵਾਰ ਵਿਅਕਤੀ ਇਹੋ ਜਿਹੀਆਂ ਗੱਲਾਂ ਕਰ ਰਿਹਾ, ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਇਹ ਗੱਲ ਗੈਂਗ ਸ਼ਬਦ ਨਹੀਂ ਦੇਣਾ ਚਾਹੀਦਾ, ਬਹੁਤ ਮਾੜੀ ਗੱਲ ਆ। ਦੂਜੇ ਪਾਸੇ ਹਲੇ ਪ੍ਰਧਾਨ ਦਾ ਮਸਲਾ ਨਿਬੜਿਆ ਨਹੀਂ, ਅਸੀਂ ਆਪਣੇ ਵੱਲੋਂ ਵੀ ਕੋਰਟ ਜਾਵਾਂਗੇ, ਉਹਦੇ ਖਿਲਾਫ ਹਾਈ ਕੋਰਟ 'ਚ ਅਪੀਲ ਕਰਾਂਗੇ ਕਿ ਜਿਹੜੀ ਕਰਪਸ਼ਨ ਹੋਈ ਆ ਉਹਦੇ ਵਾਸਤੇ ਦੇਣ ਜਵਾਬ। ਕਰਪਸ਼ਨ ਤੇ ਕਿਉਂ ਨਹੀਂ ਬੋਲਦੇ? ਅੱਜ ਸਾਨੂੰ ਉਹ ਗੈਂਗ ਦੱਸਦੇ ਨੇ। ਸਾਡੇ ਵਰਕਰ ਮਿਹਨਤੀ ਨੇ, ਸ਼ਹਿਰ ਲਈ ਕੰਮ ਕਰ ਰਹੇ ਨੇ, ਇਹਨਾਂ ਨੂੰ ਇਹਨਾਂ ਤੋਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਧੰਨਵਾਦ ਜੀ।
ਜਿਹੜਾ ਮੀਡੀਆ ਸਾਰਾ ਕਵਰ ਕਰਨ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਆਮ ਆਦਮੀ ਪਾਰਟੀ ਧਰਨੇ ਲਾ ਸਕਦੀ ਸੀ, ਆਮ ਆਦਮੀ ਪਾਰਟੀ ਵਾਲੇ ਵੀ ਉਸ ਪ੍ਰੋਟੈਸਟ ਕਰ ਸਕਦੇ ਸੀਗੇ, ਆਪਣਾ ਸਭ ਤੋਂ ਪਹਿਲਾ ਫਰਜ਼ ਬਣਦਾ ਕਿ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ, ਪੁਲਿਸ ਪ੍ਰਸ਼ਾਸਨ ਐਸਐਸਪੀ ਮੈਡਮ ਉੱਥੇ ਮੌਜੂਦ ਨੇ, ਉਹ ਉੱਥੇ ਸਾਰਾ ਕੁਝ ਬੈਠੇ ਦੇਖ ਰਹੇ ਨੇ, ਤਾਂ ਐਡੀ ਕਿਹੜੀ ਆਫਤ ਆ ਗਈ ਸੀ ਵੀ ਆਪਾਂ ਧਰਨਾ ਲਾ ਕੇ ਬਾਹਰ ਬੈਠ ਗਏ? ਉੱਥੋਂ ਜਸਟਿਸ ਨਾ ਮਿਲਦਾ, ਧਰਨਾ ਫੇਰ ਸਟਾਰਟ ਹੁੰਦਾ। ਜਿਹੜਾ ਬੂਥ ਚਾਰ ਆ, ਜਿਹਦੀ ਮਸ਼ੀਨ ਦੀ ਗੱਲ ਕਰਦੇ ਨੇ, ਮਸ਼ੀਨ ਟੁੱਟੀ ਆ, ਮਸ਼ੀਨ ਟੁੱਟ ਗਈ, ਉਸ ਬੂਥ 'ਚੋਂ ਸਾਰੀ ਦੁਨੀਆ ਨੂੰ ਪਤਾ ਵੀ ਵਿੱਕੀ ਮਿਸ਼ਾਲ ਜੀ ਨੇ ਉਸ ਬੂਥ 'ਚੋਂ ਵਿਨ ਕਰਨਾ ਸੀ। ਆਪਣਾ ਇੱਕ ਕੈਂਡੀਡੇਟ ਹੁੰਦਾ, ਇੱਕ ਆਪਾਂ ਆਪਣਾ ਪਹਿਲਾਂ ਐਨਾਲਿਸਿਸ ਲਾ ਲੈਂਦੇ ਹਾਂ, ਇੱਕ ਸਿਸਟਮ ਬਣਾ ਲੈਂਦੇ ਹਾਂ ਕਿ ਇਸ ਬੂਥ 'ਚੋਂ ਸਾਨੂੰ ਇੰਨੀਆਂ ਆਉਣਗੀਆਂ। ਜਦੋਂ ਸਾਡਾ ਮਾਰਜਨ ਇੱਕ ਸੌ ਚਾਲੀ ਦੇ ਕਰੀਬ ਰਹਿ ਗਿਆ ਸੀ ਤਾਂ ਸਾਨੂੰ ਪਤਾ ਸੀ ਉਸ ਬੂਥ 'ਚੋਂ ਸਾਨੂੰ ਸੈਂਟ ਪਰਸੈਂਟ ਵੋਟ ਪੈਣੀ ਹੈ ਅਤੇ ਅਸੀਂ ਜਿੱਤਣਾ। ਅਤੇ ਜਿਹੜੇ ਪਹਿਲਾਂ ਤੁਸੀਂ ਪਹਿਲਾਂ ਪੁੱਛਿਆ ਜਸ਼ਨ ਵਾਲੀ ਗੱਲ, ਇੱਕ ਨਤੀਜਾ ਆਉਣ ਤੋਂ ਪਹਿਲਾਂ ਜਿਹੜੀ ਵਾਈਬਸ ਆਉਂਦੀਆਂ ਹੁੰਦੀਆਂ ਨੇ, ਵਾਈਬਸ ਦੇ ਮੁਤਾਬਕ ਅਸੀਂ ਪੋਜ਼ੀਟਿਵ ਸੀ, ਉਸ ਕਰਕੇ ਮਨਾਇਆ ਗਿਆ। ਦੂਜੀ ਗੱਲ ਆ ਮਸ਼ੀਨ ਤੋੜਨ ਦੀ ਗੱਲ ਆ, ਮਸ਼ੀਨ ਜਿਹੜੀ ਟੁੱਟੀ ਆ, ਮਸ਼ੀਨ ਟੁੱਟਣ ਤੋਂ ਬਾਅਦ ਧਰਨਾ ਤਾਂ ਲਾਉਂਦੇ ਜੇ ਕੋਈ ਗੱਲ ਹੁੰਦੀ। ਮੈਨੂੰ ਤਾਂ ਜਿੱਥੇ ਤੱਕ ਜਾਪਦਾ, ਅਸੀਂ ਚੋਣ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਆ, ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ ਕਿ ਇਹ ਟੋਟਲ ਦੇ ਟੋਟਲ ਸਾਜ਼ਿਸ਼ ਸੀ। ਸਾਜ਼ਿਸ਼ ਦੇ ਅਧੀਨ ਇਹਨਾਂ ਨੇ ਆਪਣੇ ਬੰਦੇ ਨੂੰ ਬਚਾਉਣ ਲਈ ਬਾਹਰ ਐਸਾ ਮਾਹੌਲ, ਐਟਮੋਸਫੇਅਰ ਕ੍ਰੀਏਟ ਕਰਤਾ, ਜਿਹਨੇ ਮਸ਼ੀਨ ਤੋੜੀ ਆ, ਐਸਾ ਐਟਮੋਸਫੇਅਰ ਕ੍ਰੀਏਟ ਕਰਤਾ ਕਿ ਉੱਥੇ ਇਹੋ ਜਿਹੇ ਹਾਲਾਤ ਬਣ ਗਏ ਕਿ ਇੱਥੇ ਤਾਂ ਗੋਲੀ ਵੀ ਚੱਲ ਸਕਦੀ ਹੈ, ਕੋਈ ਮਰ ਵੀ ਸਕਦਾ। ਧਰਨੇ ਲਾ ਰਹੇ ਨੇ, ਧਰਨੇ ਲਾ ਕੇ ਉਹਦੇ ਵਿੱਚ ਸ਼ਰੇਆਮ ਗਾਲਾਂ ਕੱਢ ਰਹੇ ਨੇ। ਆ ਵੀਡੀਓ ਨੇ, ਮੈਂ ਤੁਹਾਨੂੰ ਦੇ ਦਿੰਦਾ, ਵੀਡੀਓ ਦੇ ਵਿੱਚ ਇਹ ਗਾਲਾਂ ਕੱਢ ਰਹੇ ਨੇ। ਇਹਨਾਂ ਨੇ ਐਟਮੋਸਫੇਅਰ ਉੱਥੇ ਇਹੋ ਜਿਹਾ ਕ੍ਰੀਏਟ ਕਰਤਾ, ਉੱਥੇ ਲੇਡੀ ਸਟਾਫ ਰੋ ਰਿਹਾ, ਅੰਦਰ ਦਾ ਮਾਹੌਲ ਐਂ ਸੀ ਜਿਵੇਂ ਕੰਧਾਰ ਹਾਈਜੈਕ ਹੋਇਆ ਹੋਵੇ। ਸੋ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਐਸਐਸਪੀ ਆ, ਡੀਐਸਪੀ ਆ, ਇਲੈਕਸ਼ਨ ਕਮਿਸ਼ਨ ਆ, ਤੇ ਫਿਰ ਇਹ ਕਿਵੇਂ ਹੋ ਗਿਆ? ਫਿਰ ਇੱਕ ਨੰਬਰ ਦੋ ਦੇ ਉੱਤੇ ਗੱਲ, ਇੱਕ ਸਕ੍ਰਿਪਟ ਲਿਖੀ ਗਈ ਆ, ਸਕ੍ਰਿਪਟ ਦੇ ਵਿੱਚ ਇੱਕ ਨੇ ਕੈਮਰਾ ਥੱਲੇ ਕਰਤਾ, ਦੂਜੇ ਨੇ ਇਸ਼ਾਰਾ ਕਰਤਾ, ਤੀਜੇ ਨੇ ਤੋੜਤੀ। ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ?
ਇਹ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਜੀ?
ਨਹੀਂ, ਮੈਂ ਨਹੀਂ, ਇਹਨਾਂ ਨੇ ਕਿਹਾ, ਅੱਜ ਅਖਬਾਰ 'ਚ ਲੱਗਿਆ ਹੋਇਆ ਕਿ ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ ਕਿਸੇ ਨੂੰ, ਮੈਂ ਨਹੀਂ ਕਿਹਾ, ਮੈਂ ਇਹਨਾਂ ਦੇ ਬਿਆਨ ਦੀ ਗੱਲ ਕਰਦਾ।
ਤੇ ਪੋਂਪੀ ਜੀ, ਫਿਰ ਦੁਬਾਰਾ ਚੌਧਰੀ ਸਾਹਿਬ ਕਿਵੇਂ ਜਿੱਤ ਗਏ ਉਸੇ ਬੂਥ 'ਚ?
ਦੁਬਾਰਾ ਚੌਧਰੀ ਸਾਹਿਬ ਜਿੱਤ ਗਏ ਜੀ, ਇੱਕ ਸਿੰਪਥੀ ਕਾਰਡ ਚੱਲਦਾ ਜੀ। ਵਿੱਕੀ ਮਿਸ਼ਾਲ ਦਾ ਤਾਂ ਉਹ ਹਾਲਾਤ ਸੀਗੇ ਕਿ ਇਹਨੂੰ ਤਾਂ ਇਲੈਕਸ਼ਨ ਲਈ ਉਹ ਪ੍ਰਪੇਅਰ ਨਹੀਂ ਸੀ, ਇਸ ਦਾ ਤੁਹਾਡੇ ਸਾਹਮਣੇ ਬੈਠਾ, ਇਹਨੂੰ ਮਨਾਇਆ ਗਿਆ।
ਇੱਕ ਪੂਰੀ ਗੱਲ ਹੋਣੀ
ਇਹ ਤਾਂ ਕਹਿੰਦਾ ਮੈਂ ਇਲੈਕਸ਼ਨ ਹੀ ਨਹੀਂ ਲੜਨਾ। ਜੇ ਇਹੋ ਜਿਹੇ ਹਾਲਾਤ ਨੇ, ਇਹੋ ਜਿਹੇ ਐਟਮੋਸਫੇਅਰ ਨੇ, ਇਹਦਾ ਪਰਿਵਾਰ ਕਹਿ ਰਿਹਾ ਸੀ ਅਸੀਂ ਇਲੈਕਸ਼ਨ ਨਹੀਂ ਲੜਨਾ।
ਜਿਹੜੇ ਵਿੱਕੀ ਮਿਸਾਲ ਸੀਗਾ, ਕਿੰਨੇ ਰਾਉਂਡ ਤੱਕ ਜਿੱਤ ਚੁੱਕੇ ਸੀਗੇ? ਕਿੰਨੀ
ਵਿੱਕੀ ਮਿਸ਼ਾਲ ਜੀ ਪਹਿਲੇ ਦੋ ਰਾਊਂਡਾਂ 'ਚ ਜਿੱਤੇ, ਤੀਜੇ ਰਾਊਂਡ ਦੇ ਵਿੱਚ ਵਿੱਕੀ ਮਿਸ਼ਾਲ ਜੀ ਪਿੱਛੇ ਚਲੇ ਗਏ।
ਕਿੰਨੀ ਵੋਟਾਂ ਦੇ ਪਿੱਛੇ ਚਲੇ ਗਏ ਸੀ ਉਸ ਟਾਈਮ?
ਤੇ ਉਹ ਮੇਰੇ ਖਿਆਲ 'ਚ ਲਗਭਗ ਇੱਕ ਸੌ ਚਾਲੀ ਜਾਂ ਤਰਤਾਲੀ, ਇੱਕ ਸੌ ਤਰਤਾਲੀ ਵੋਟਾਂ ਦੇ ਕਰੀਬ ਪਿੱਛੇ ਚੱਲ ਰਹੇ ਸੀ।
ਹਾਂਜੀ।
ਯਾਰ ਚੱਲ ਰਿਹਾ ਰੋਜ਼ ਇਹ ਪੌਂਪੀ ਨੇ ਮਸ਼ੀਨ ਤੋੜਤੀ, ਐਂ ਕਰਤਾ। ਮੇਰੇ ਤੇ ਤਾਂ ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਆ, ਪੌਂਪੀ ਦਾ ਨਾਂ ਚੱਲ ਰਿਹਾ, ਉਹ ਇੱਕ ਜਿਹੜਾ ਕਰਪਟ ਪ੍ਰਧਾਨ ਆ, ਉਹ ਪ੍ਰਧਾਨ ਦੇ ਖਿਲਾਫ ਲੱਗਿਆ ਪਿਆ। ਮੈਂ ਇਸ ਚੀਜ਼ ਲਈ ਪੂਰੀ ਦੀ ਤਰ੍ਹਾਂ ਅਪ ਸਮਰਪਿਤ ਆ ਕਿ ਮੈਂ ਜੋ ਉਹਨੇ ਧਾਂਦਲੇ ਕੀਤੇ ਨੇ, ਜੋ ਉਹਨੇ ਬੇਈਮਾਨੀਆਂ ਕੀਤੀਆਂ ਨੇ, ਮੈਂ ਉਹਦੇ ਖਿਲਾਫ ਆਵਾਜ਼ ਚੱਕੂੰਗਾ, ਆਵਾਜ਼ ਚੱਕਦਾ ਰਹੂੰਗਾ। ਜਿੱਦਣ ਦਾ ਮੈਂ ਕਿਹਾ ਮੈਂ ਹਾਈ ਕੋਰਟ ਜਾਊਂਗਾ, ਮੈਂ ਸਾਰਾ ਕੁਝ ਕਰੂੰਗਾ। ਇੱਕ ਗੱਲ ਦੱਸੋ ਜੀ, ਮਸ਼ੀਨ ਤੇ ਇੰਨਾ ਧਰਨਾ ਲੱਗ ਗਿਆ, ਉਹ ਸ਼ਰੇਆਮ ਗਬਨ ਕੀਤਾ ਹੋਇਆ, ਉਹਨੂੰ ਨਾਲ ਬਿਠਾਈ ਬੈਠੇ ਨੇ, ਉਹਦੇ ਤੇ ਇੱਕ ਸਟੇਟਮੈਂਟ ਲੱਗੀ ਆ? ਆਈ ਅੱਜ ਤੱਕ ਇੱਕ ਸਟੇਟਮੈਂਟ ਵੀ ਸਾਡਾ ਪ੍ਰਧਾਨ ਇੰਨੀ ਦੀ ਕਰਪਸ਼ਨ ਕਰਕੇ ਇੰਨੇ ਪੈਸੇ ਖਾ ਗਿਆ?
ਸੋ ਇੱਕ ਮੈਨੂੰ ਤਾਂ ਜਾਣ ਬੁੱਝ ਕੇ ਇੱਕ ਟਾਰਗੇਟ ਕੀਤਾ ਜਾ ਰਿਹਾ, ਟਾਰਗੇਟ ਇਸ ਦੇ ਅਧੀਨ ਕੀਤਾ ਜਾ ਰਿਹਾ, ਮੈਂ ਕਰਪਟ ਪ੍ਰਧਾਨ ਦੇ ਖਿਲਾਫ ਬੋਲ ਰਿਹਾ।
ਤੇ ਸਰ, ਉਹ ਕਹਿ ਰਹੇ ਵੀ ਅਹ, ਮਤਲਬ ਕਿ ਰਿਜ਼ਲਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਢੋਲ ਅ, ਤੁਹਾਡੇ ਵੱਲੋਂ ਵਜਾਇਆ ਗਿਆ ਸੀਗਾ, ਲੇਕਿਨ ਸ਼ਹੀਦੀ ਜੋੜ ਮੇਲੇ ਚੱਲ ਅ, ਅ, ਮੇਲੇ ਦਾ ਦਿਨ ਚੱਲ ਰਹੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਸਿਸਟਮ ਲਈ।
ਬਾਈ ਵੀਰ ਜੀ, ਮੈਂ ਨਹੀਂ, ਬਹੁਤ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਕਹਿਣਾ ਨਹੀਂ ਸੀ ਚਾਹੀਦਾ, ਇਹ ਇੱਕ ਧਾਰਮਿਕ ਕਾਰਡ ਹੋ ਜਾਂਦਾ। ਅੱਜ ਦੀ ਪ੍ਰੈਸ ਕਾਨਫਰੰਸ ਵੀ ਕੋਈ ਮਰਨ ਕਰਨ ਨੂੰ ਜੇ ਦਿਲ ਨਹੀਂ ਸੀ ਕਰਦਾ, ਨਾ ਕੱਲ੍ਹ ਨੂੰ ਕਰਨ ਨੂੰ ਦਿਲ ਕਰਦਾ, ਨਾ ਪਰਸੋਂ ਨੂੰ ਕਰਨ ਨੂੰ ਦਿਲ ਕਰਦਾ। ਢੋਲ ਵਜਾਏ ਗਏ, ਉਹਦੇ ਲਈ ਅਸੀਂ ਪੰਥ ਤੋਂ, ਖੰਨੇ ਦੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ ਹੱਥ ਬੰਨ੍ਹ ਕੇ। ਜਿਹੜੀਆਂ ਗਾਲਾਂ ਕੱਢੀਆਂ ਗਈਆਂ ਉਹਨਾਂ ਦੇ ਬਾਰੇ ਕੀ ਗਿਆਨ?
ਅੱਗਾਂ ਲਾਉਣ ਕਰਕੇ।
ਪੱਗਾਂ ਲਾਹੁਣ ਤੱਕ ਕਿਹਾ ਗਿਆ, ਪੂਰੀ ਕਾਂਗਰਸ ਪਾਰਟੀ ਆ ਕੇ ਉਰੇ ਬਿਠਾਲ ਦਿੱਤੀ ਗਈ, ਜੋੜ ਮੇਲੇ ਤੇ ਜਾ ਰਹੀ ਸੰਗਤ ਨੂੰ ਰੋਕਿਆ ਗਿਆ, ਉਹਦੇ ਬਾਰੇ ਕੀ ਹੈ?
ਪੱਗਾਂ ਲਾਹੁਣ ਤੋਂ ਮੰਤਰੀ ਕਹਿ ਰਹੇ ਆ,
ਇੰਨੀਆਂ ਲੇਡੀਜ਼ ਨੂੰ ਰਾਤ ਨੂੰ ਬੰਧਕ ਬਣਾ ਕੇ ਇਹਨਾਂ ਨੇ ਰੱਖਿਆ ਗਿਆ, ਜੋ ਇਹਨਾਂ ਨੇ ਗੁੰਡਾਗਰਦੀ ਦਾ ਉੱਥੇ ਨਾਚ ਨੱਚਿਆ, ਉਹਦੇ ਬਾਰੇ ਦੱਸਣ ਵੀ ਇਹ ਸ਼ਹੀਦਾਂ ਨੂੰ ਕਿੰਨੇ ਕੁ ਸਮਰਪਿਤ ਨੇ।
ਸਾਬਕਾ ਮੰਤਰੀ ਕਹਿ ਰਹੇ ਆ। ਯਾਰ, ਇੱਕ ਮੰਤਰੀ ਸਾਬਕਾ ਇਹ ਕਹਿ ਰਹੇ ਆ ਵੀ ਪੱਗਾਂ ਲਾਹ ਦਾਂਗੇ ਤੁਹਾਡੀਆਂ,
ਪੱਗਾਂ ਲਾ ਦਾਂਗੇ, ਦੱਸੋ ਮੈਨੂੰ, ਬਿਆਨ ਦੇਣ, ਇਹ ਬੋਲਣ ਇਸ ਚੀਜ਼ ਤੇ ਤੇ ਕਿੰਨੇ ਕੁ ਸਮਰਪਿਤ ਨੇ ਸ਼ਹੀਦਾਂ ਦੇ ਲਈ।
ਸਾਨੂੰ ਗੁੱਸਾ ਨਹੀਂ ਆਊਗਾ? ਅਸੀਂ ਸਰਦਾਰ ਲੋਕ ਆ ਯਾਰ, ਅਸੀਂ ਸਰਦਾਰ ਆ।
ਮੇਰੇ ਸਾਡੇ ਜਿੰਨੇ ਅਸੀਂ ਆ, ਸਾਡੇ ਮਨ 'ਚ ਕਿਸੇ ਨੂੰ ਧਰਮ ਪ੍ਰੂਫ ਨਹੀਂ ਕਰੀਦਾ, ਸਾਡੇ ਮਨ 'ਚ ਸਾਰਿਆਂ ਦੇ ਰੰਜ, ਅਸੀਂ ਸਾਰੇ ਫਤਿਹਗੜ੍ਹ ਸਾਹਿਬ ਹੁੰਨੇ, ਇਸ ਇਲੈਕਸ਼ਨ ਕਰਕੇ ਸਾਤੋਂ ਜਾ ਨਹੀਂ ਹੋਇਆ। ਸੋ ਇਹ ਮੈਨੂੰ ਦੱਸਣ ਇਹਨਾਂ ਨੇ ਕੀ ਉਹਦੇ ਵਿੱਚ ਕੀ ਕੀਤਾ, ਗਾਲਾਂ ਕੱਢੀਆਂ ਇਹਨਾਂ ਨੇ ਮਹਿਲਾਵਾਂ ਨੂੰ, ਆਹ ਕੀਤੀਆਂ। ਵੀਡੀਓ ਆ ਜੀ ਤੁਹਾਨੂੰ ਸਾਰਿਆਂ ਕੋਲ ਆਈ ਵੀ ਉਹ ਆ, ਮੈਂ ਤਾਂ ਕੀ ਚਲਾਉਣੀ ਹੈ। ਆਹ ਵੀਡੀਓ ਆ। ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਜੀ, ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਲੱਦੜ ਨੂੰ ਬਚਾਉਣ ਲਈ, ਜੋ ਕਰਪਟ ਪ੍ਰਧਾਨ ਆ ਉਹਨੂੰ ਬਚਾਉਣ ਲਈ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ। ਧੰਨਵਾਦ ਜੀ।
ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਤੁਸੀਂ ਇੱਥੇ ਸਾਡੀ ਕਵਰੇਜ ਕਰਨ ਵਾਸਤੇ ਆਏ ਹੋ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ, ਜੋ ਵੀ ਉਸ ਦਿਨ ਉੱਥੇ ਹੋਇਆ ਅਸੀਂ ਕਹਿੰਦੇ ਹਾਂ ਵੀ ਉਹ ਗਲਤ ਹੋਇਆ, ਪਰ ਕਦੇ ਵੀ ਇਹੋ ਜਿਹਾ ਕੰਮ ਜਿਹੜੀ ਸਰਕਾਰ ਹੈ ਉਹ ਕਦੇ ਨਹੀਂ ਕਰਦੀ ਹੈਗੀ। ਸਰਕਾਰ ਕਿਉਂ ਨਹੀਂ ਕਰਦੀ ਹੈਗੀ? ਜਿਹੜਾ ਸਾਡਾ ਉੱਥੇ ਦਾ ਕੈਂਡੀਡੇਟ ਸੀ ਵਿੱਕੀ ਮਿਸ਼ਾਲ, ਉਹ ਜਿੱਤਿਆ ਹੋਇਆ ਸੀਗਾ। ਚੌਥੇ ਬੂਥ ਦੀ ਜਿਹੜੀ ਮਸ਼ੀਨ ਤੋੜੀ ਗਈ ਆ, ਉਹ ਮਸ਼ੀਨ ਬਿਲਕੁਲ ਉਹਨੇ ਤੋੜੀ ਨਹੀਂ ਹੈਗੀ, ਕਿਉਂਕਿ ਉਸ ਮਸ਼ੀਨ ਦੇ ਵਿੱਚ ਉਹ ਮਾਡਲ ਟਾਊਨ ਦੀ ਸਾਰੀ ਉਹਦੇ ਵਿੱਚ ਵੋਟਾਂ ਸੀਗੀਆਂ, ਉਹਨਾਂ ਵੋਟਾਂ ਦੇ ਉੱਤੇ ਉਹਦੀ ਉਹਦੇ ਉਸ ਦੇ ਵਿੱਚ ਜਿੱਤ ਸੀਗੀ। ਜੇ ਉਹਨੇ ਤੋੜਨੀ ਹੁੰਦੀ ਤਾਂ ਤਿੰਨ ਨੰਬਰ ਮਸ਼ੀਨ ਵੀ ਤੋੜ ਦਿੰਦਾ। ਨਾ ਅਸੀਂ ਸਿਆਸਤੀ ਹਾਂ, ਨਾ ਨੂੰ ਸਾਨੂੰ ਸਿਆਸਤ ਕਰਨੀ ਆਉਂਦੀ ਹੈ, ਨਾ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹਾਂ, ਔਰ ਨਾ ਹੀ ਅਸੀਂ ਕਿਸੇ ਨੂੰ ਚੰਗਾ ਮਾੜਾ ਬੋਲਦੇ ਹਾਂ। ਲੇਕਿਨ ਇੱਥੇ ਜਿਹੜੀ ਸਿਆਸਤ ਕਾਂਗਰਸ ਪਾਰਟੀ ਕਰ ਰਹੀ ਹੈ ਉਹ ਬੜੀ ਜਿਹੜੀ ਗਲਤ ਨੀਤੀਆਂ ਦੇ ਤੌਰ ਦੇ ਉੱਪਰ ਜਿਹੜੀ ਇਹ ਕਾਂਗਰਸ ਪਾਰਟੀ ਇਹ ਸਿਆਸਤ ਕਰ ਰਹੀ ਹੈ। ਬੋਲੋ ਜੀ।
ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਝੂਠਾ ਪ੍ਰਚਾਰ ਹੋ ਰਿਹਾ ਹੈ, ਇਹ ਜਿਹੜਾ ਚਾਰ ਨੰਬਰ ਬੂਥ ਸੀ, ਇਹ ਮੇਰਾ ਉਨੱਤੀ ਨੰਬਰ ਵਾਰਡ ਦਾ, ਜਿਹੜੀ ਮੈਂ ਦਸ ਸਾਲ ਹੋ ਗਏ ਉੱਥੇ ਸੇਵਾ ਕਰ ਰਿਹਾ ਸੀ, ਮੇਰਾ ਉਹ ਸਾਰਾ ਪਰਿਵਾਰ ਸੀ। ਉਹ ਦਸ ਸਾਲਾਂ ਦੇ ਵਿੱਚ ਮੈਂ ਉਸ ਵਾਰਡ ਦੇ ਅਨੇਕਾਂ ਕੰਮ ਕਰਵਾਏ ਨੇ ਔਰ ਉਹ ਵਾਰਡ ਦੇ ਵਿੱਚ ਚਾਰ ਨੰਬਰ ਬੂਥ ਦੇ ਵਿੱਚ ਮੇਰੀ ਸੱਤਰ ਅੱਸੀ ਪਰਸੈਂਟ ਮੇਰੀ ਪਰਸਨਲ ਮੇਰੇ ਪਰਿਵਾਰਾਂ ਦੀ ਵੋਟ ਹੈ, ਜਿਹੜੀ ਕਿ ਜਦ ਮੇਰੇ 'ਤੇ ਇਲਜ਼ਾਮ ਇਹ ਲਾਏ ਜਾ ਰਹੇ ਵੀ ਇਹ ਮਸ਼ੀਨ ਤੋੜੀ ਗਈ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਵੀ ਜਿਹੜਾ ਕੈਂਡੀਡੇਟ ਜਿਹੜੀ ਜਿਹੜੀ ਬੂਥ ਦੇ ਵਿੱਚੋਂ ਜਿੱਤ ਰਿਹਾ ਹੋਵੇ, ਉਸ ਨੂੰ ਕਿਵੇਂ ਤੋੜ ਸਕਦਾ?
ਪਰ ਸਰ, ਇੱਕ ਜਿਹੜੀ ਵੀਡੀਓ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਗੱਬਰ ਹੈ ਜਿਹੜਾ, ਉਹ ਆ ਕੇ ਬਾਹਰ ਕਹਿ ਰਿਹਾ ਕਿ ਤੁਹਾਡਾ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਇਹ ਆਮ ਆਦਮੀ ਪਾਰਟੀ ਦਾ ਹੀ ਕੈਂਡੀਡੇਟ ਸੀ ਸਾਡਾ। ਇਹ ਕਹਿਣ ਦਾ ਭਾਵ ਇਹ ਵੀ ਇਹਨੂੰ ਟਿਕਟ ਨਾ ਮਿਲਣ ਕਰਕੇ ਇਹ ਨਾਰਾਜ਼ ਹੋ ਕੇ ਚਲਾ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੋਲਿਟਿਕਸ ਹੈ, ਇਹ ਪੋਲਿਟਿਕਸ ਕੀਤੀ ਗਈ ਹੈ ਵੀ ਹਾਂ ਉਹਨਾਂ ਦੀ ਛਵੀ ਖਰਾਬ ਕੀਤੀ ਜਾਵੇ, ਹੋਰ ਇਹਦੇ ਵਿੱਚ ਕੁਝ ਨਹੀਂ।
ਦੇ ਵੀ ਸੇਮ ਐਲੀਗੇਸ਼ਨ?
ਬਿਲਕੁਲ ਗਲਤ ਗੱਲ ਹੈ ਜੀ। ਉਸ ਜਿਹੜੇ ਬੰਦੇ ਨੇ ਉਹ ਸਾਰੇ ਹੀ ਪੋਲਿਟਿਕਸ ਦੇ ਵਿੱਚ ਇੱਕ ਜਮਾਤ ਦੇ ਬੰਦੇ ਨੇ ਪੋਲਿਟਿਕਸ ਦੇ, ਇਹਦੇ ਵਿੱਚ ਪੋਲਿਟਿਕਸ ਦੇ ਵਿੱਚ ਉਹ ਕਰ ਰਹੇ ਨੇ ਸਾਰਾ।
ਕਿਹਨੇ ਤੋੜੀ ਫਿਰ ਮਸ਼ੀਨ? ਮਸ਼ੀਨ ਤਾਂ ਟੁੱਟੀ।
ਦੇਖੋ, ਜਿਸ ਨੇ ਵੀ ਤੋੜੀ ਹੈ, ਦੇਖੋ ਮਸ਼ੀਨ, ਦੇਖੋ ਦੇਖੋ ਅਸੀਂ ਨਹੀਂ ਦੇਖਿਆ ਕਿਸੇ ਨੇ ਉੱਥੇ, ਅਣਪਛਾਤੇ ਬੰਦੇ ਨੇ ਕਿਸੇ ਨੇ ਜੇ ਤੋੜੀ ਹੈ, ਉਹ ਬਿਲਕੁਲ ਗਲਤ ਹੈ।
ਤੁਸੀਂ ਵੀ ਉੱਥੇ
ਅਸੀਂ ਉਹਨੂੰ ਆਪ ਬਿਲਕੁਲ ਦੇਖੋ, ਕੋਈ ਵੀ ਬੰਦਾ ਬਿਲਕੁਲ ਸਾਰੇ ਉੱਥੇ ਸਾਰੀ ਸਾਰੀ ਟੀਮ ਉੱਥੇ ਅਵੇਲੇਬਲ ਸੀਗੇ।
ਬੰਦਾ ਕਿਵੇਂ ਆ ਸਕਦਾ? ਤੁਹਾਡੇ ਕਿਵੇਂ ਆ ਸਕਦਾ?
ਉੱਥੇ ਕਾਫੀ ਕਾਫੀ ਬੰਦੇ, ਰਸ਼ ਬਹੁਤ ਸੀਗਾ, ਸਾਨੂੰ ਇਸ ਪਤਾ ਹੀ ਲੱਗਿਆ ਇੱਕ ਦੋ ਸਕਿੰਟਾਂ ਦੇ ਵਿੱਚ ਇਹ ਸਾਰਾ ਹਾਦਸਾ ਹੋ ਗਿਆ।
ਤੁਸੀਂ ਪੁਲਿਸ ਪ੍ਰਸ਼ਾਸਨ ਕਿ ਅਣਪਛਾਤੇ ਬੰਦੇ ਜਿਹੜੇ ਕਰ ਰਹੇ ਨੇ ਵੀ ਇਹਨਾਂ ਨੂੰ ਬਾਹਰ ਕੀਤਾ।
ਬਿਲਕੁਲ।
ਇਹ ਵੀ ਇਹ ਵੀ ਹੋ ਸਕਦਾ ਇੱਕ ਮਿੰਟ ਜੀ, ਇੱਕ ਮਿੰਟ।
ਕੈਂਡੀਡੇਟ ਨੇ, ਆਹ ਦੇਖੋ ਸਾਈਨ, ਮੈਂ ਤੁਹਾਨੂੰ ਸਤਨਾਮ ਚੌਧਰੀ ਜਿਹੜੇ ਤੁਸੀਂ ਕਹਿ ਰਹੇ ਵਿਨਰ ਕੈਂਡੀਡੇਟ ਨੇ, ਉਹਨਾਂ ਨੇ ਖੁਦ ਆਹ ਸਾਈਨ ਕੀਤੇ ਹੋਏ ਨੇ। ਆਹ ਦੇਖ ਲਓ ਤੁਸੀਂ, ਤੁਹਾਨੂੰ ਮੈਂ ਮੀਡੀਆ ਨੂੰ ਦਿਖਾਉਣਾ ਚਾਹੁੰਦਾ।
ਕਾਹਦੇ ਉੱਪਰ ਸਾਈਨ ਸੀ ਇਹ?
ਆਹ ਜਿਹੜੇ ਅਣਪਛਾਤੇ ਜਿਹੜੇ ਹੋਏ,
ਜਿਹੜੀ ਰਿਪੋਰਟ ਬਣਾਈ ਨਾ, ਉਹਦੇ ਤੇ ਸਾਈਨ।
ਇੱਕ ਸਾਡਾ ਅਕਸ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਕੋਟਲੀ ਸਾਹਿਬ ਜਿਹੜੇ ਬਹੁਤ ਸਤਿਕਾਰਯੋਗ, ਅਸੀਂ ਉਹਨਾਂ ਨੂੰ ਕਹਿੰਦੇ ਆ, ਦਸ ਸਾਲ ਤੋਂ ਸਾਡੇ ਖੰਨੇ ਹਲਕੇ ਦੇ ਵਿੱਚ ਜਿੱਤਦੇ ਆ ਰਹੇ ਨੇ, ਜਿਹੜੇ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਏ ਨੇ ਵੀ ਲੋਕ ਸ਼ਰਾਬਾਂ ਪੀ ਕੇ ਉੱਥੇ ਹੁੱਲੜਬਾਜ਼ੀ ਕਰਦੇ ਨੇ, ਢੋਲ ਧਮੱਕੇ ਚਲਾਉਂਦੇ ਰਹੇ ਨੇ। ਦੇਖੋ, ਇੱਕ ਬੰਦੇ ਦੇ ਨਾ ਅਰਮਾਨ ਜੁੜੇ ਹੁੰਦੇ ਨੇ। ਸਾਡੇ ਸਾਰੇ ਵਾਰਡ ਦੀ ਪੂਰੀ ਆਸ ਜਿੱਤੀ ਹੋਈ ਸੀ, ਸਾਡੀ ਸੀਟ ਜਿੱਤੀ ਹੋਈ ਸੀ। ਇਹਨਾਂ ਨੇ ਮਾਹੌਲ ਸਾਡਾ ਖਰਾਬ ਕੀਤਾ। ਉਹ ਲੋਕ ਇੰਨੇ ਜਸ਼ਨ ਦੇ ਵਿੱਚ ਭੰਗੜੇ ਪਾ ਰਹੇ ਸੀ, ਸਾਡੀ ਸੀਟ ਇੱਕ ਨੰਬਰ ਤੇ ਬਿਲਕੁਲ ਅੱਗੇ ਚੱਲ ਰਹੀ ਸੀ। ਔਰ ਜਿਹੜੇ ਬੰਦੇ ਨੂੰ ਇਹ ਸ਼ਰਾਬਾਂ ਪੀ ਕੇ ਦੱਸਦੇ ਰਹੇ ਨੇ, ਮੈਂ ਦੱਸਣਾ ਚਾਹੁੰਦਾ, ਇਹ ਉਹੀ ਲੋਕ ਨੇ ਕੋਟਲੀ ਸਾਹਿਬ ਜਿਹੜੇ ਤੁਹਾਨੂੰ ਦਸ ਸਾਲ ਸੱਤਾ ਦੇ ਵਿੱਚ ਬਿਠਾ ਕੇ ਰੱਖਦੇ ਰਹੇ ਨੇ। ਅੱਜ ਤੁਸੀਂ ਸਾਰਿਆਂ ਨੂੰ ਸ਼ਰਾਬੀ ਦੱਸ ਰਹੇ ਹੋ, ਕਿਸੇ ਨੂੰ ਕੀ ਦੱਸ ਰਹੇ ਹੋ, ਇਹ ਬਿਲਕੁਲ ਤੁਹਾਡੀ ਗੱਲ ਜਾਇਜ਼ ਨਹੀਂ ਹੈਗੀ।
ਬਾਕੀ ਜਿਹੜਾ ਇਹ ਮਸ਼ੀਨ ਤੋੜਨ ਵਾਲੀ ਗੱਲ ਹੋਈ ਆ, ਇਹ ਰਾਜਨੀਤੀ ਤੋਂ ਪ੍ਰੇਰਿਤ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਮਸ਼ੀਨ ਜਿਹੜਾ ਕੋਈ ਕੈਂਡੀਡੇਟ ਕਿਸੇ ਇਲਾਕੇ ਤੋਂ ਜਿੱਤਦਾ ਹੋਵੇ, ਉਹਨੂੰ ਕੀ ਲੋੜ ਆ ਮਸ਼ੀਨ ਤੋੜਨ ਦੀ? ਔਰ ਜਿਹੜੀਆਂ ਉੱਥੇ ਇਕੱਠ ਕਰਕੇ ਹੁੱਲੜਬਾਜ਼ੀ ਕੀਤੀ ਗਈ ਆ, ਧਰਨਾ ਲਾਇਆ ਗਿਆ, ਚਲੋ ਧਰਨਾ ਲਾਉਣਾ ਹਰੇਕ ਦਾ ਹੱਕ ਆ, ਪਰ ਉਹਦੇ ਵਿੱਚ ਗਾਲੀ ਗਲੋਚ ਕਰਨਾ ਬਹੁਤ ਮਾੜੀ ਗੱਲ ਆ। ਇੰਨੇ ਸੀਨੀਅਰ ਲੀਡਰਾਂ ਵੱਲੋਂ ਜਿਹੜੇ ਚੰਗੀ ਤਰ੍ਹਾਂ ਜਾਣਦੇ ਨੇ ਵੀ ਰਾਜਨੀਤੀ ਦੇ ਮਾਹਰ ਨੇ, ਬਾਬਾ ਬੋਹੜ ਨੇ, ਜਿਹੜੇ ਜਿਹੜੇ ਕਹਿੰਦੇ ਨੇ ਵੀ ਸਾਡੇ ਤੋਂ ਵੱਧ ਰਾਜਨੀਤੀ ਕਿਸੇ ਨੂੰ ਆਉਂਦੀ ਨਹੀਂ, ਅਸੀਂ ਤਾਂ ਅਣਜਾਣ ਆ, ਸਾਨੂੰ ਰਾਜਨੀਤੀ ਨਹੀਂ ਆਉਂਦੀ, ਅਸੀਂ ਤਾਂ ਸਿੱਧੀ ਸਾਦੀ ਰਾਜਨੀਤੀ ਕਰਨ ਦੇ ਵਿੱਚ ਆਏ ਆ। ਜਿਵੇਂ ਕੇਜਰੀਵਾਲ ਸਾਹਿਬ ਨੇ ਕਿਹਾ ਜੀ ਰਾਜਨੀਤੀ ਨੂੰ ਬਦਲਣ ਆਏ ਹਾਂ, ਅਸੀਂ ਤਾਂ ਅਸੀਂ ਤਾਂ ਸਿੱਧੇ ਸਾਦੇ ਘਰਾਂ ਦੇ ਬੱਚੇ ਆ, ਸਿੱਧੀ ਸਾਦੀ ਸਾਨੂੰ ਗੱਲਬਾਤ ਆਉਂਦੀ ਕਰਨੀ। ਪਰ ਇਹ ਬਹੁਤ ਮੰਦਭਾਗਾ ਜਿਹੜਾ ਇਹ ਕੰਮ ਕਰਿਆ। ਜਿੱਤ ਹਾਰ ਤਾਂ ਬਣੀ ਹੋਈ ਆ, ਦੋ ਭਲਵਾਨ ਘੁਲਦੇ ਨੇ, ਇੱਕ ਢਹਿੰਦਾ, ਦੂਜਾ ਉਹਨੂੰ ਫੜ ਕੇ ਠਾਲਦਾ। ਜਿੱਤ ਦੀਆਂ ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ, ਪਰ ਆਹ ਗੱਲਾਂ ਜਿਹੜੀਆਂ ਨੇ ਸ਼ਹੀਦੀ ਦਿਨਾਂ ਦੇ ਵਿੱਚ ਧਰਨੇ ਲਾਉਣੇ, ਪ੍ਰੈਸ ਕਾਨਫਰੰਸਾਂ ਕਰਕੇ ਜਿਹੜਾ ਭਿੰਡਿਆ ਜਾ ਰਿਹਾ ਆਮ ਆਦਮੀ ਪਾਰਟੀ ਨੂੰ, ਅਸੀਂ ਇਹਨਾਂ ਦੇ ਇਹਦੇ ਖਿਲਾਫ ਆ। ਇਹ ਵਧੀਆ ਗੱਲ ਨਹੀਂ ਹੈ ਇਹਨਾਂ ਦੀ, ਕਿਉਂਕਿ ਜੇ ਜਿੱਤ ਗਏ ਤਾਂ ਆਪਣੀ ਜਸ਼ਨ ਮਨਾਉਣ, ਪਰ ਜਿਹੜਾ ਕੈਂਡੀਡੇਟ ਜਿੱਤਦਾ ਉਹ ਕਿਉਂ ਤੋੜੂਗਾ ਮਸ਼ੀਨ ਨੂੰ?
ਜਿਹੜੀਆਂ ਧਾਂਦਲੀਆਂ, ਜੇ ਕੋਈ ਕੰਮ ਹੋਇਆ ਕਮੇਟੀ ਦੇ ਵਿੱਚ ਕੋਈ ਹੋਇਆ ਕਿਸੇ ਕਿਸਮ ਦਾ, ਉਹਦੇ ਖਿਲਾਫ ਤਾਂ ਮੰਤਰੀ ਸਾਬਕਾ ਮੰਤਰੀ ਸਾਹਿਬ ਨੇ ਧਰਨਾ ਕੋਈ ਲਾਇਆ ਨਹੀਂ, ਨਾ ਉਹਨੂੰ ਕੁਝ ਬਰਖਾਸਤ ਕਰਿਆ, ਕੁਝ ਹੋਰ ਕਰਿਆ। ਜੇ ਕੋਈ ਘਪਲੇਬਾਜ਼ੀ ਹੋਈ ਆ ਕਿਤੇ, ਜਿਹੜਾ ਉਹ ਪਰਮਪ੍ਰੀਤ ਪੌਂਪੀ ਤੇ ਇਲਜ਼ਾਮ ਲਾਇਆ ਜਾ ਰਿਹਾ, ਪਰਮਪ੍ਰੀਤ ਪੌਂਪੀ ਨੇ ਸਹੀ ਗੱਲ ਕਹੀ ਆ ਵੀ ਜਿਹੜੀ ਉਹ ਬੀਰੂ ਕਰਿਆਨਾ ਵਾਲੀ ਗਲੀ ਆ, ਉਹ ਬਣੀ ਪਈ ਆ। ਤੁਸੀਂ ਉਦੋਂ ਵੀ ਪ੍ਰੈਸ ਕਾਨਫਰੰਸ ਕਰੀ ਆ, ਉਹ ਬਿਲਕੁਲ ਉੱਦਾਂ ਹੀ ਆ, ਕੋਈ ਟਾਇਲ ਨਹੀਂ ਲੱਗੀ ਉਹਦੇ ਵਿੱਚ, ਕੋਈ ਕੁਛ ਨਹੀਂ ਹੋਇਆ, ਪਹਿਲੀ ਕੰਕਰੀਟ ਦੀ ਬਣੀ ਹੋਈ ਆ। ਇਹ ਵੀ ਤਾਂ ਸਰਕਾਰੀ ਖਜ਼ਾਨਾ ਹੀ ਲੁੱਟ ਆ, ਇਹਦੇ ਖਿਲਾਫ ਵੀ ਕਰਨ। ਜੇ ਤੁਸੀਂ ਸ਼ਹਿਰ ਦਾ ਮਾਹੌਲ ਵਧੀਆ ਰੱਖਣਾ ਚਾਹੁੰਦੇ ਹੋ ਤਾਂ ਸ਼ਾਂਤੀ ਨਾਲ ਕੋਈ ਵੀ ਗੱਲ ਹੱਲ ਹੱਲ ਨਿਕਲ ਸਕਦਾ ਕਿਸੇ ਵੀ ਗੱਲ ਦਾ। ਆਮ ਆਦਮੀ ਪਾਰਟੀ ਇਨਸਾਫ ਪਸੰਦ ਪਾਰਟੀ ਆ ਤੇ ਆਮ ਲੋਕਾਂ ਦੇ ਹੱਕਾਂ ਦੀ ਪਾਰਟੀ ਆ। ਅਸੀਂ ਤਾਂ ਫਿਰ ਵੀ, ਮੈਂ ਫਿਰ ਵੀ ਉਸ ਕੈਂਡੀਡੇਟ ਨੂੰ, ਸਤਨਾਮ ਸਿੰਘ ਨੂੰ, ਬੈਂਸ ਸਤਨਾਮ ਸਿੰਘ ਨੂੰ, ਜਿਹੜੇ ਕੈਂਡੀਡੇਟ ਜਿੱਤੇ ਨੇ, ਮੈਂ ਵਧਾਈ ਦਿੰਦਾ, ਪਰ ਆਹ ਜਿਹੜੀਆਂ ਰਾਜਨੀਤੀ ਤੋਂ ਪ੍ਰੇਰਿਤ ਗੱਲਾਂ, ਇਹਨਾਂ ਤੋਂ ਪਰੇ ਰਹਿਣਾ ਚਾਹੀਦਾ।